ਪ੍ਰੀਤਮਾ ਦੁਮੇਲ ਦੀ ਕਹਾਣੀ ਮਕਾਨ ਕਿਰਾਏ ਲਈ ਖਾਲੀ ਹੈ। 10 ਕੁ ਸਾਲ ਪਹਿਲਾਂ ਜਦੋਂ ਅਸੀਂ ਮੋਹਾਲੀ ਆਪਣੇ ਘਰ ਵਿੱਚ ਆਏ ਤਾਂ ਇੱਥੋਂ ਦਾ ਵਾਤਾਵਰਨ ਕਾਫੀ ਨਿੱਘਾ ਨਿੱਘਾ ਸੀ। ਆਉਂਦੇ ਜਾਂਦੇ ਨੇੜਲੇ ਘਰਾਂ ਦੇ ਲੋਕ ਰੁਕ ਕੇ ਹਾਲ ਚਾਲ ਵੀ ਪੁੱਛਦੇ ਸਨ। ਹਫ਼ਤਾ ਕੁ ਸਾਨੂੰ ਘਰ ਦੀ ਮੁਰੰਮਤ ਤੇ ਸਾਫ਼ ਸਫਾਈ ਕਰਾਉਣ ਵਿੱਚ ਹੀ ਲੱਗ ਗਿਆ। ਫਿਰ ਆਸੇ-ਪਾਸੇ ਦੇ ਲੋਕਾਂ ਨੇ ਚਾਹ ਪਾਣੀ ਦੀ ਵੀ ਸੇਵਾ ਕੀਤੀ। ਥੋੜ੍ਹੇ ਮੈਂਬਰ ਹੋਣ ਕਰਕੇ ਸਾਡੇ ਮਕਾਨ ਦਾ ਅੱਧਾ ਪੋਰਸ਼ਨ ਖਾਲੀ ਜਿਹਾ ਸੀ। ਇੱਕ ਗੁਆਂਢੀ ਨੇ ਆਪਣੇ ਘਰ ਦੀ ਰੈਨੋਵੇਸ਼ਨ ਕਰਾਈ ਤਾਂ ਉਹ ਹਿੱਸਾ ਲਗਭਗ 1 ਸਾਲ ਤੱਕ ਉਹਨਾਂ ਦੇ ਕੰਮ ਆਇਆ। ਫਿਰ ਕਿਸੇ ਹੋਰ ਨੇ ਜਦ ਆਪਣਾ ਘਰ ਠੀਕ-ਠਾਕ ਕਰਵਾਇਆ ਤਾਂ ਉਹਨਾਂ ਨੇ ਆਪਣੇ ਕਿਰਾਏਦਾਰ ਸਾਡੇ ਘਰ ਵਿੱਚ ਸ਼ਿਫਟ ਕਰ ਦਿੱਤੇ। ਫਿਰ ਤਾਂ ਇਹ ਸਿਲਸਿਲਾ ਬਰਾਬਰ ਚੱਲਦਾ ਰਿਹਾ। ਕਿਸੇ ਨੂੰ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਹੋਵੇ, ਕਿਸੇ ਨੂੰ ਵਿਆਹ ਸ਼ਾਦੀ ਲਈ ਜਗ੍ਹਾ ਦੀ ਲੋੜ ਹੋਵੇ ਜਾਂ ਰਾਜੀ ਖੁਸ਼ੀ ਦੀ ਪਾਰਟੀ ਦੇਣੀ ਹੋਵੇ ਤਾਂ ਸਾਡੇ ਘਰ ਤੋਂ ਬਿਹਤਰ ਥਾਂ ਹੋਰ ਕਿਹੜੀ ਸੀ। ਪਹਿਲਾਂ ਪਹਿਲ ਤਾਂ ਭਾਈਚਾਰੇ ਦੇ ਤੌਰ ਤੇ ਨਿਭਦਾ ਰਿਹਾ, ਪਰ ਜਦ ਸਮਾਗਮ ਖਤਮ ਹੋਣ ਤੋਂ ਬਾਅਦ ਦੀ ਭੰਨ ਤੋੜ ਤੇ ਸਫਾਈ ਕਰਾਉਣੀ ਪੈਂਦੀ ਤਾਂ ਅਸੀਂ ਇਹ ਪੋਰਸ਼ਨ ਕਿਰਾਏ ਤੇ ਦੇਣ ਲਈ ਟੂਲੈਟ ਦਾ ਬੋਰਡ ਲਾ ਦਿੱਤਾ। ਅਗਲੇ ਦਿਨ ਇੱਕ ਨਵਾਂ ਵਿਆਹਿਆ ਹਿਮਾਚਲੀ ਜੋੜਾ ਆ ਗਿਆ। ਗੋਰੇ ਚਿੱਟੇ ਦੋਵੇਂ ਸੋਹਣੇ ਜਿਹੇ ਬੱਚੇ, ਬਿਨਾਂ ਕੁਝ ਅੱਗਾ ਪਿੱਛਾ ਪੁੱਛਿਆਂ ਮਕਾਨ ਦੇ ਦਿੱਤਾ। ਦਿਨ ਸੋਹਣੇ ਲੰਘਣ ਲੱਗ ਪਏ। ਮੇਰੀ ਵੀ ਬੜੀ ਕਦਰ ਕਰਦੇ, ਬਾਹਰ ਕਿਧਰੇ ਮੰਦਰ ਜਾਂ ਗੁਰਦੁਆਰੇ ਜਾਂਦੇ ਤਾਂ ਮੈਨੂੰ ਵੀ ਨਾਲ ਲੈ ਜਾਂਦੇ। ਘਰ ਭਰਿਆ ਭਰਿਆ ਲੱਗਦਾ। ਕੁੜੀ ਉਮੀਦ ਤੋਂ ਹੋਈ ਤਾਂ ਮੈਂ ਉਸਦੇ ਖਾਣ ਪੀਣ ਦਾ, ਉਸਦੇ ਆਰਾਮ ਦਾ ਪੂਰਾ ਧਿਆਨ ਰੱਖਦੀ। ਮੁੰਡਾ ਇਕੱਲਾ ਸੀ, ਲਾਈਫ ਵਿੱਚ ਨੌਕਰੀ ਕਰਦਾ ਸੀ। ਬਿਨਾਂ ਸੋਚੇ ਸਮਝਿਆਂ ਮੈਂ ਉਸ ਤੋਂ ਕਈ ਪਾਲਿਸੀਆਂ ਲੈ ਲਈਆਂ। ਜਦ ਉਸ ਦਾ ਬੇਟਾ ਹੋਇਆ ਤਾਂ ਉਸ ਦੀ ਮਾਂ ਆ ਗਈ। ਉਸ ਨੂੰ ਮੇਰਾ ਉਹਨਾਂ ਦੇ ਘਰ ਆਉਣਾ ਜਾਣਾ ਪਸੰਦ ਨਾ ਆਇਆ। ਮੈਂ ਤਾਂ ਉਹਨਾਂ ਨੂੰ ਆਪਣੇ ਬੱਚੇ ਹੀ ਸਮਝਦੀ ਸਾਂ। ਮੈਂ ਆਪਣੇ ਘਰ ਬੱਚੇ ਦੀ ਖੁਸ਼ੀ ਵਿੱਚ ਵਧੀਆ ਸਮਾਗਮ ਕੀਤਾ, ਆਪਣੇ ਤੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਬੁਲਾਇਆ, ਪਰ ਉਸ ਚਲਾਕ ਜਿਹੀ ਪਹਾੜਨ ਨੇ ਆਪਣੀ ਕੁੜੀ ਨੂੰ ਮੇਰੇ ਖਿਲਾਫ ਪਤਾ ਨਹੀਂ ਕੀ ਕਿਹਾ ਕਿ ਕੁੜੀ ਮੇਰੇ ਤੋਂ ਦੂਰ ਹੋ ਗਈ। ਅਖੀਰ ਮੁੰਡੇ ਨੇ ਇੱਕ ਦਿਨ ਰੋ ਕੇ ਕਿਹਾ, ਆਂਟੀ ਮੈਨੂੰ ਤੁਹਾਡੇ ਵਰਗੀ ਮਾਂ ਨਹੀਂ ਮਿਲਣੀ, ਤੇ ਉਹ ਸਾਡੇ ਘਰੋਂ ਚਲੇ ਗਏ। ਫਿਰ ਇੱਕ ਹੋਰ ਨਵਾਂ ਵਿਆਹਿਆ ਜੋੜਾ ਆ ਗਿਆ। ਕੁੜੀਆਂ ਦੀਆਂ ਕੂਹਣੀਆਂ ਤੱਕ ਲਾਲ ਚੂੜੇ ਨਾਲ ਬਾਹਾਂ ਭਰੀਆਂ ਹੋਈਆਂ, ਮਾਂਗ ਵਿੱਚ ਸੰਦੂਰ, ਮੱਥੇ ਤੇ ਚੌੜੀ ਜਿਹੀ ਬਿੰਦੀ, ਜਿਵੇਂ ਹੁਣੇ-ਹੁਣੇ ਡੋਲੀ ਵਿੱਚੋਂ ਨਿਕਲੀ ਹੋਵੇ। ਚੰਗਾ ਲੱਗਿਆ। ਪਹਿਲੇ ਜੋੜੇ ਦੇ ਜਾਣ ਦਾ ਦੁੱਖ ਮੈਂ ਭੁੱਲਣ ਦੀ ਕੋਸ਼ਿਸ਼ ਕਰਨ ਹੀ ਵਾਲੀ ਸੀ ਕਿ ਇੱਕ ਦਿਨ ਕਈ ਹੱਟੇ-ਕੱਟੇ ਬੰਦੇ ਮੇਰੇ ਘਰ ਆ ਕੇ ਮੈਨੂੰ ਧਮਕਾਉਣ ਲੱਗੇ ਕਿ ਮੈਂ ਉਹਨਾਂ ਦੀ ਘਰੋਂ ਭੱਜੀ ਹੋਈ ਕੁੜੀ ਨੂੰ ਉਹਨਾਂ ਦੇ ਹਵਾਲੇ ਕਰਾਂ, ਨਹੀਂ ਤਾਂ ਮੇਰੀ ਖੈਰ ਨਹੀਂ। ਬਚਾਓ ਇਸ ਕਰਕੇ ਹੋ ਗਿਆ ਕਿ ਕੁੜੀ ਮੁੰਡਾ ਪਹਿਲਾਂ ਹੀ ਫਰਾਰ ਹੋ ਚੁੱਕੇ ਸਨ, ਉਹਨਾਂ ਨੂੰ ਸ਼ਾਇਦ ਪਹਿਲਾਂ ਹੀ ਪਤਾ ਲੱਗ ਗਿਆ ਸੀ। ਫਿਰ ਗੁਆਂਢੀਆਂ ਨੇ ਕਿਹਾ ਕਿ ਆਪਣੇ ਲਾਗੇ ਹੀ ਕਈ ਵੱਡੇ ਵੱਡੇ ਹਸਪਤਾਲ ਹਨ, ਉਹਨਾਂ ਦੀਆਂ ਕਈ ਡਾਕਟਰ ਜਾਂ ਨਰਸਾਂ ਨੂੰ ਮਕਾਨ ਚਾਹੀਦੇ ਹਨ, ਤੁਸੀਂ ਉਹਨਾਂ ਨੂੰ ਦੇ ਦੇਣਾ। ਜਲਦੀ ਹੀ ਇੱਕ ਲੇਡੀ ਡਾਕਟਰ ਮਕਾਨ ਲੱਭਦੀ ਹੋਈ ਆ ਗਈ। ਉਸਨੇ ਕਿਹਾ ਕਿ ਉਸ ਨੂੰ ਹੁਣੇ ਹੀ ਫੋਰਟਿਸ ਵਿੱਚ ਨੌਕਰੀ ਮਿਲੀ ਹੈ। ਆਧਾਰ ਕਾਰਡ ਮੰਗਣ ਤੇ ਉਸਨੇ ਕਿਹਾ ਕਿ ਉਹ ਕਿਸੇ ਫੌਜੀ ਅਫਸਰ ਯਾਨੀ ਕਰਨਲ ਦੀ ਬੇਟੀ ਹੈ, ਜੋ ਕਿ ਸਿਲੀਗੁੜੀ ਵੈਸਟ ਬੰਗਾਲ ਤੋਂ ਬਦਲ ਕੇ ਅੰਬਾਲਾ ਕੈਂਟ ਆ ਰਿਹਾ ਹੈ। ਉਸ ਦੇ ਸਮਾਨ ਦੇ ਵਿੱਚ ਹੀ ਉਸ ਦਾ ਆਧਾਰ ਕਾਰਡ ਤੇ ਜ਼ਰੂਰੀ ਕਾਗਜ਼ ਪੱਤਰਾਂ ਵਾਲੀ ਫਾਈਲ ਹੈ, ਆਉਣ ਤੇ ਦਿਖਾ ਦੇਵਾਂਗੀ।
ਅਸੀਂ ਡਾਕਟਰ ਦੇ ਹਿਸਾਬ ਨਾਲ ਘਰ ਨੂੰ ਸੈੱਟ ਕੀਤਾ। ਡਬਲ ਬੈੱਡ, ਕੁਰਸੀ, ਮੇਜ਼, ਕਾਰਪੈਟ, ਪਰਦੇ ਤੇ ਨਵੇਂ ਗੱਦੇ ਤੇ ਚਾਦਰਾਂ ਵਿਛਾ ਕੇ ਕਮਰਾ ਸਜਾ ਦਿੱਤਾ। ਮੇਰੇ ਪਾਸ ਬਹੁਤ ਸਾਰੇ ਫਾਲਤੂ ਭਾਂਡੇ ਤੇ ਇੱਕ ਫਾਲਤੂ ਗੈਸ ਦਾ ਸਿਲੰਡਰ ਤੇ ਚੁੱਲ੍ਹਾ ਵੀ ਪਿਆ ਸੀ। ਸਭ ਉਸ ਦੇ ਹਵਾਲੇ ਕਰ ਦਿੱਤਾ। ਮੇਰੀ ਕੰਮ ਵਾਲੀ ਵੀ ਉਸ ਦਾ ਸਾਰਾ ਕੰਮ ਕਰਨ ਲੱਗ ਪਈ ਸੀ। ਸਵੇਰੇ ਤਿਆਰ ਹੋ ਕੇ ਉਹ ਕੈਬ ਤੇ ਚਲੀ ਜਾਂਦੀ ਤੇ ਸ਼ਾਮ ਨੂੰ ਜਦੋਂ ਹੀ ਆਉਂਦੀ, ਉਸ ਦੇ ਡਾਕਟਰ ਮਿੱਤਰ ਤੇ ਕਦੇ-ਕਦੇ ਡਾਕਟਰ ਕੁੜੀਆਂ ਵੀ ਆ ਜਾਂਦੀਆਂ। ਘਰ ਵਿੱਚ ਖੂਬ ਰੌਣਕ ਰਹਿੰਦੀ। ਰਾਤ ਨੂੰ 2-2 ਵਜੇ ਤੱਕ ਰੌਲਾ ਰੱਪਾ ਪਈ ਜਾਂਦਾ। ਕਈ ਮਹੀਨੇ ਲੰਘ ਗਏ, ਨਾ ਉਸਨੇ ਕਿਰਾਇਆ ਦਿੱਤਾ ਅਤੇ ਨਾ ਹੀ ਉਸ ਦਾ ਆਧਾਰ ਕਾਰਡ ਆਇਆ। ਕਿਰਾਏ ਲਈ ਤਾਂ ਉਸਨੇ ਕਿਹਾ ਸੀ ਕਿ ਉਸ ਨੂੰ ਹਾਲਾਂ ਤਨਖਾਹ ਹੀ ਨਹੀਂ ਮਿਲੀ ਤੇ ਬਾਕੀ ਉਸਦੇ ਡੈਡੀ ਨੂੰ ਹਾਲਾਂ ਘਰ ਨਹੀਂ ਮਿਲਿਆ। ਉਹ ਗੈਸਟ ਹਾਊਸ ਵਿੱਚ ਹੀ ਰਹਿ ਰਹੇ ਹਨ। ਜਦ ਘਰ ਮਿਲੇਗਾ ਤਾਂ ਸਮਾਨ ਖੋਲ੍ਹ ਕੇ ਫਾਈਲ ਮੈਨੂੰ ਦੇ ਦੇਣਗੇ। ਕਿਰਾਇਆ ਸਾਰਾ ਹੀ ਅਗਲੇ ਮਹੀਨੇ ਦੇ ਦੇਵਾਂਗੀ। ਇੱਕ ਦਿਨ ਮੇਰੀ ਤਬੀਅਤ ਖਰਾਬ ਹੋ ਗਈ ਤੇ ਮੈਂ ਫੋਰਟਿਸ ਹਸਪਤਾਲ ਚਲੀ ਗਈ। ਉੱਥੇ ਜਾ ਕੇ ਮੈਂ ਆਪਣੀ ਡਾਕਟਰ ਸਾਹਿਬਾ ਡਾਕਟਰ ਸੰਗੀਤਾ ਪਾਂਡੇ ਨੂੰ ਲੱਭਣ ਲੱਗ ਪਈ, ਪਰ ਇੱਕ ਘੰਟਾ ਖਪਣ ਤੋਂ ਬਾਅਦ ਵੀ ਇਸ ਨਾਂ ਦੀ ਕੋਈ ਡਾਕਟਰ ਹਸਪਤਾਲ ਵਿੱਚ ਨਾ ਮਿਲੀ। ਸ਼ਾਮ ਨੂੰ ਜਦ ਡਾਕਟਰ ਆਈ ਤਾਂ ਜਦ ਮੈਂ ਉਸ ਨੂੰ ਸਭ ਕੁਝ ਦੱਸਿਆ ਤਾਂ ਉਹ ਹੱਸ ਕੇ ਬੋਲੀ, ਆਂਟੀ ਤੁਸੀਂ ਵੀ ਬੜੇ ਭੁਲੱਕੜ ਹੋ। ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਸ਼ਿਵਾਲਿਕ ਹਸਪਤਾਲ ਵਿੱਚ ਹਾਂ। ਮੈਂ ਭਲਾ ਫੋਰਟਿਸ ਵਿੱਚ ਤੁਹਾਨੂੰ ਕਿੱਥੇ ਮਿਲਣਾ ਸੀ? ਕੱਲ੍ਹ ਮੈਂ ਤੁਹਾਨੂੰ ਸ਼ਿਵਾਲਿਕ ਹਸਪਤਾਲ ਲੈ ਕੇ ਜਾਵਾਂਗੀ, ਨਾਲ ਤੁਹਾਨੂੰ ਚੈੱਕ ਵੀ ਕਰਵਾ ਦੇਵਾਂਗੀ ਤੇ ਨਾਲੇ ਉੱਥੇ ਸਭ ਨੂੰ ਮਿਲਵਾ ਵੀ ਦੇਵਾਂਗੀ। ਮੈਂ ਸੋਚਿਆ ਸ਼ਾਇਦ ਮੈਂ ਹੀ ਹਸਪਤਾਲ ਦਾ ਨਾਂ ਭੁੱਲ ਗਈ ਹੋਵਾਂ। ਅਗਲੇ ਦਿਨ ਨੇ ਤਾਂ ਸਭ ਨੂੰ ਹੈਰਾਨ ਕਰ ਦਿੱਤਾ। ਘਰ ਦੇ ਦਰਵਾਜ਼ੇ ਚੌਫਟ ਖੁੱਲ੍ਹੇ ਪਏ ਸਨ ਤੇ ਡਾਕਟਰ ਸਾਹਿਬ ਦਾ ਕੋਈ ਪਤਾ ਨਹੀਂ ਸੀ ਕਿ ਕਿੱਥੇ ਸੀ। ਅਖੀਰ ਸੋਚਿਆ ਕਿ ਨੌਕਰੀ ਜਾਂ ਦੁਕਾਨ ਕਰਨ ਵਾਲੇ ਮੁੰਡਿਆਂ ਨੂੰ ਹੀ ਘਰ ਦੇ ਦੇਈਏ। ਪ੍ਰਾਪਰਟੀ ਡੀਲਰ ਦੀ ਮਦਦ ਨਾਲ ਤਿੰਨ ਚੰਗੇ ਜਿਹੇ ਸ਼ਰੀਫ ਮੁੰਡਿਆਂ ਨੂੰ ਘਰ ਦੇ ਦਿੱਤਾ। ਲੋਕਾਂ ਦੇ ਕਹਿਣ ਮੁਤਾਬਕ ਮੁੰਡਿਆਂ ਦੀ ਕੋਈ ਪਰੇਸ਼ਾਨੀ ਨਹੀਂ ਹੁੰਦੀ, ਸਾਰਾ ਦਿਨ ਬਾਹਰ ਤੇ ਰਾਤ ਨੂੰ ਸੌਂ ਜਾਂਦੇ ਹਨ। ਮੁੰਡਿਆਂ ਨੇ ਮਹੀਨੇ ਦਾ ਐਡਵਾਂਸ ਕਿਰਾਇਆ ਤੇ ਸਿਕਿਉਰਿਟੀ ਦੇ ਵੀ ਸਾਰੇ ਰੁਪਏ ਝਟਪਟ ਜਮ੍ਹਾਂ ਕਰਵਾ ਦਿੱਤੇ। ਮੁੰਡੇ ਦਿਨ ਵਿੱਚ ਆਪਣੀਆਂ ਦੁਕਾਨਾਂ ਤੇ ਹੁੰਦੇ ਤੇ ਰਾਤ ਨੂੰ ਕਮਰਾ ਅੰਦਰੋਂ ਬੰਦ ਕਰਕੇ ਬੈਠ ਜਾਂਦੇ। ਹਾਂ, ਕਦੇ-ਕਦੇ ਕਾਫੀ ਲੇਟ ਉਹਨਾਂ ਦੇ ਦੋਸਤ ਉਹਨਾਂ ਨੂੰ ਮਿਲਣ ਆਉਂਦੇ। ਮੇਰੀ ਵੀ ਜਾਗ ਖੁੱਲ੍ਹ ਜਾਂਦੀ, ਪਰ ਮੈਂ ਕੁਝ ਕਹਿ ਨਾ ਸਕਦੀ। ਫਿਰ ਇੱਕ ਦਿਨ ਪੁਲਿਸ ਵਾਲਿਆਂ ਨੇ ਆ ਕੇ ਦਰਵਾਜ਼ਾ ਖੜਕਾਇਆ ਤੇ ਫਿਰ ਝਟਪਟ ਸਾਰੀ ਹਕੀਕਤ ਸਾਹਮਣੇ ਆ ਗਈ। ਡਰੱਗਸ ਦੇ ਧੰਦੇ ਵਿੱਚੋਂ ਤਾਂ ਫੜੇ ਹੀ ਗਏ। ਮੇਰੇ ਵੀ ਕਈ ਚੱਕਰ ਪੁਲਿਸ ਚੌਕੀ ਵਿੱਚ ਲੱਗਦੇ ਰਹੇ। ਘਰ ਫਿਰ ਬੰਦ ਕਰਨਾ ਪਿਆ, ਪਰ ਹਨੇਰੇ ਘਰ ਨੂੰ ਦੇਖ ਕੇ ਡਰ ਆਉਂਦਾ। ਰਾਤ ਨੂੰ ਸੁੰਨਸਾਨ ਘਰ ਚੋਂ ਕਈ ਤਰ੍ਹਾਂ ਦੀਆਂ ਆਵਾਜ਼ਾਂ ਆਉਂਦੀਆਂ। ਮਨ ਵਿੱਚ ਆਇਆ, ਹੁਣ ਇੱਕ ਚੰਗੀ ਵੱਡੀ ਫੈਮਿਲੀ ਨੂੰ ਘਰ ਦੇ ਦਿੰਦੇ ਹਾਂ, ਸੋ ਨਾ ਮੁੰਡਿਆਂ ਦੀ ਪਰੇਸ਼ਾਨੀ ਤੇ ਨਾ ਧੋਖੇਬਾਜ਼ ਕੁੜੀਆਂ ਦੀ, ਤੇ ਨਾਲ ਹੀ ਝੂਠ ਮੂਠ ਦੇ ਵਿਆਹੇ ਜੋੜਿਆਂ ਤੋਂ ਵੀ ਬਚਾਅ ਹੋ ਜਾਵੇਗਾ। ਟੂਲੇਟ ਦੀ ਤਖਤੀ ਫਿਰ ਲਟਕਾ ਦਿੱਤੀ। ਇੱਕ ਬੜੀ ਹੀ ਭਲੇ ਮਾਨਸ ਜਿਹੀ ਫੈਮਿਲੀ ਆ ਗਈ। ਸਰਦਾਰ ਜੀ ਪੂਰੇ ਗੁਰਸਿੱਖ ਤੇ ਨਾਲ ਦੋ ਛੋਟੇ-ਛੋਟੇ ਬੱਚੇ।
ਘਰ ਉਹਨਾਂ ਨੂੰ ਇੱਕਦਮ ਪਸੰਦ ਆ ਗਿਆ। ਬੀਬੀ ਨੇ ਘਰ ਤੇ ਨਜ਼ਰ ਮਾਰ ਕੇ ਕਿਹਾ, ਬਸ ਥੋੜ੍ਹਾ ਜਿਹਾ ਸਮਾਨ ਹੋਰ ਰਖਵਾਉਣਾ ਪਵੇਗਾ। ਬਾਥਰੂਮ ਵਿੱਚ ਗੀਜ਼ਰ ਤੇ ਆਟੋਮੈਟਿਕ ਵਾਸ਼ਿੰਗ ਮਸ਼ੀਨ ਰਖਵਾ ਦਿਓ। ਦੋਵਾਂ ਕਮਰਿਆਂ ਵਿੱਚ ਏਸੀ ਤਾਂ ਜੇ ਲਗਵਾਈ ਦਿਓ। ਡਰਾਇੰਗ ਰੂਮ ਦੇਖੋ ਨਾ ਕਿੰਨਾ ਸੁੰਨਾ ਸੁੰਨਾ ਜਿਹਾ ਲੱਗਦਾ। ਸੋਫਾ ਸੈੱਟ ਨਾਲ ਪੈਰਾ ਟੇਬਲ ਤੇ ਵਿਚਕਾਰ ਵੱਡਾ ਟੇਬਲ ਵਧੀਆ ਜੇ, ਪਰਦੇ ਤੇ ਹਾਂ ਮਹਿੰਗਾ ਜਿਹਾ ਕਾਰਪੇਟ ਤਾਂ ਹੋਣਾ ਹੀ ਚਾਹੀਦਾ। ਬਾਕੀ ਸਰਦਾਰ ਜੀ ਤੁਸੀਂ ਵੀ ਕੁਝ ਬੋਲੋ ਨਾ, ਮੈਂ ਹੀ ਬੋਲਦੀ ਰਹਾਂ। ਸਰਦਾਰ ਜੀ ਨੇ ਕਿਹਾ ਕਿ ਬਸ ਬੈੱਡਾਂ ਦੇ ਗੱਦੇ ਪੁਰਾਣੇ ਹਨ, ਉਹ ਬਦਲ ਦਿਓ ਤੇ ਨਵੀਆਂ ਚਾਦਰਾਂ ਗਿਲਾਫ ਵੀ ਵਿਛਾ ਦਿਓ। ਹਾਂ, ਮੈਂ ਇੱਕ ਗੱਲ ਤਾਂ ਕਹਿਣੀ ਭੁੱਲ ਹੀ ਗਈ, ਕਿਚਨ ਵਿੱਚ ਗੈਸ ਦਾ ਸਿਲੰਡਰ ਭਰਿਆ ਹੋਇਆ ਹੋਣਾ ਚਾਹੀਦਾ ਤੇ ਚੁੱਲ੍ਹਾ ਵੀ 3 ਬਰਨਰਾਂ ਵਾਲਾ ਹੋਵੇ। ਬਾਕੀ ਝਾੜੂ ਪੋਚੇ ਤੇ ਭਾਂਡਿਆਂ ਵਾਲੀ ਤਾਂ ਤੁਸੀਂ ਰੱਖੀ ਹੀ ਹੋਣੀ ਹੈ, ਸਾਡਾ ਕੰਮ ਵੀ ਉਹੀ ਕਰ ਦਿਆ ਕਰੇਗੀ। ਹੁਣ ਘਰ ਤਾਂ ਇੱਕੋ ਹੀ ਹੋਇਆ, ਉਸ ਨੂੰ ਅਲੱਗ ਤੋਂ ਪੈਸੇ ਦੇਣ ਦੀ ਕੋਈ ਲੋੜ ਨਹੀਂ। ਤੇ ਬਾਕੀ ਜੀ ਹਾਂ, ਬਾਕੀ ਮੈਂ ਦੱਸ ਦਿੰਦੀ ਹਾਂ, ਕਮੀ ਨਾ ਹੁਣ ਸਿਰਫ ਗਹਿਣੇ ਕੱਪੜਿਆਂ ਦੀ ਰਹਿ ਗਈ। ਗਹਿਣੇ ਦੱਸ ਦਿਓ, ਗੋਲਡ ਦੇ ਚਾਹੀਦੇ ਆ ਜਾਂ ਡਾਇਮੰਡ ਦੇ, ਤੇ ਸੂਟਾਂ ਦਾ ਮਾਪ ਵੀ ਦੇ ਦਿਓ ਤਾਂ ਕਿ ਤੁਹਾਡੇ ਘਰ ਆਉਣ ਤੱਕ ਤਿਆਰ ਹੋ ਜਾਣ। ਹਾਂ ਸੱਚ, ਤੁਸੀਂ ਕਿਰਾਇਆ ਤਾਂ ਪੁੱਛਿਆ ਹੀ ਨਹੀਂ। ਜਿਹੋ ਜਿਹਾ ਘਰ ਹੈ ਉਸ ਦਾ ਕਿਰਾਇਆ 12,000 ਰੁਪਏ ਹੈ। ਹੈਂ? ਉਹ ਔਰਤ ਚੀਖ ਕੇ ਬੋਲੀ, ਕਿਉਂਕਿ ਬੀਬੀ ਲੁੱਟਣ ਦੀ ਗੱਲ ਕਰਦੀ ਹੈ। 40,000 ਰੁਪਏ ਤਾਂ ਸਾਡੀ ਤਨਖਾਹ ਹੈ, ਇੰਨੇ ਪੈਸੇ ਦੇ ਕੇ ਟੱਬਰ ਨੂੰ ਰੋਟੀ ਖਵਾਉਣ ਲਈ ਗੁਰਦੁਆਰੇ ਲੈ ਕੇ ਜਾਵਾਂਗੇ। 5,000 ਮਨਜ਼ੂਰ ਹੈ ਤਾਂ ਅਸੀਂ ਆਉਣੇ ਹਾਂ, 5 ਤਰੀਕ ਨੂੰ ਸ਼ਿਫਟ ਕਰ ਲਵਾਂਗੇ। ਮੈਂ ਹੱਥ ਜੋੜ ਦਿੱਤੇ ਤੇ ਟੂਲਟ ਦੀ ਤਖਤੀ ਕੂੜੇ ਵਾਲੇ ਡਿੱਬੇ ਵਿੱਚ ਸੁੱਟ ਕੇ ਖਾਲੀ ਪੋਰਸ਼ਨ ਨੂੰ ਤਾਲਾ ਲਾ ਕੇ ਆਰਾਮ ਨਾਲ ਆ ਕੇ ਬੈਠ ਗਈ। ਹਾਂ, ਹੁਣ ਮੈਨੂੰ ਉਹਨਾਂ ਬੰਦ ਕਮਰਿਆਂ ਦੀ ਖਾਮੋਸ਼ੀ ਪਰੇਸ਼ਾਨ ਨਹੀਂ ਕਰਦੀ ਤੇ ਨਾ ਉਹਨਾਂ ਦੇ ਅੰਦਰ ਬੈਠੇ ਹੋਏ ਹਨੇਰੇ ਤੋਂ ਡਰ ਲੱਗਦਾ ਹੈ। ਧੰਨਵਾਦ।